ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬਹੁਤ ਬਾਈ ਮੈਨੂੰ ਫੋਨ, ਬਹੁਤ ਜ਼ਿਆਦੇ ਫੋਨ ਕਰ ਰਹੇ ਨੇ ਕਈ ਦਿਨਾਂ ਤੋਂ, ਛੇ ਸੱਤ ਦਿਨਾਂ ਤੋਂ ਮੱਝਾਂ ਵਾਸਤੇ। ਗੱਲ ਐ ਆ ਵੱਡੇ ਬਾਈ, ਹੁਣ ਮੱਝਾਂ ਦਾ ਨਾ ਜਿਹੜਾ ਸੂਆ ਉਹ ਹੁਣ ਹੈ ਨਹੀਂ। ਸੂਆ ਨਾ ਹੋਣ ਕਰਕੇ ਮੱਝ ਬਾਈ ਪਿਓਰ ਜਿਹੜੀ ਸਹੀ ਦੁੱਧ ਦੇਣ ਵਾਲੀ ਮੈਂਸ ਆ ਹਰਿਆਣੇ ਵਾਲੀ, ਉਹ ਨਹੀਂ ਹਜੇ ਮਿਲ ਨਹੀਂ ਰਹੀਆਂ, ਤੇ ਜਿਹਦੇ ਕਰਕੇ ਆਪਾਂ ਹਜੇ ਮੈਸਾਂ ਲਿਆ ਨਹੀਂ ਰਹੇ। ਤੇ ਬਾਈ ਮੱਝ ਹੁਣ ਜਦੋਂ ਸਾਨੂੰ ਇਹ ਨਹੀਂ ਮਿਲ ਰਹੀ, ਉਲਟ ਫੁਲਟ ਏਰੀਏ ਦੀ ਮੈਂਸ ਲਿਆ ਕੇ ਕੋਈ ਫਾਇਦਾ ਨਹੀਂ ਬਾਈ।
ਧਿਆਨ ਨਾਲ ਬਾਲਟੀ ਨੂੰ ਹੱਥ ਰੱਖਿਓ।
ਤੇ ਹੁਣ ਆਊਟ ਏਰੀਏ ਦੀਆਂ ਮੱਝਾਂ ਆ ਰਹੀਆਂ ਨੇ। ਮੈਂ ਨਹੀਂ ਇਹ ਗੱਲ ਕਹਿੰਦਾ ਵੀ ਕਿੱਥੋਂ ਆ ਰਹੀਆਂ ਨੇ, ਕਿਉਂ ਵਿੱਚ ਉਹਦੇ ਆਪਣੇ ਵੀ ਵੀਰ ਭਾਈ ਜਿਹੜੇ ਕੰਮ ਕਰਦੇ ਨੇ, ਉਹ ਚਲੋ ਅਗਲੇ ਆਪਦੇ ਆਂਢ ਗੁਆਂਢ ਚੋਂ ਚੰਗੀਆਂ ਕਰਕੇ ਲੰਦੇ ਨੇ ਬਾਈ, ਆਪਾਂ ਉਹਨਾਂ ਦੇ ਲੱਤ ਨਹੀਂ ਮਾਰਦੇ। ਵੀ ਆਪਾਂ ਆਪਣੀ ਗੱਲ ਦੱਸਦੇ ਆਂ ਵੀ ਆਪਾਂ ਨੇ ਕੋਲੇ ਹਜੇ ਮੈਂਸ ਬਾਈ ਚੰਗੀ ਕੋਈ ਆ ਨਹੀਂ ਰਹੀ। ਜਿੱਦਣ ਕੋਈ ਆਊਗੀ ਮੈਂ ਵੀਡੀਓ ਪਾਉਂਗਾ, ਕਿਉਂਕਿ ਬਈ ਆਪਾਂ ਦੇਖੋ ਹੱਥੀਂ ਕਿਰਤ ਕਰਕੇ ਦੋ ਰੁਪਈਏ ਕਮਾਉਣ ਵਾਲੇ ਆ, ਆਪਾਂ ਨਹੀਂ ਚਾਹੁੰਦੇ ਵੀ ਆਪਣੇ ਕਰਕੇ ਕਿਸੇ ਦਾ ਪੈਸਾ ਖਰਾਬ ਹੋਵੇ। ਹੁਣ ਚੱਕਰ ਐ ਬਾਈ, ਅਗਲਾ ਜਿਹਨੇ ਡੇਢ ਲੱਖ, ਇੱਕ ਲੱਖ ਸੱਠ ਪੈਂਹਠ ਹਜ਼ਾਰ, ਸੱਤਰ ਲਾਉਣਾ, ਘੱਟੋ ਘੱਟ ਅਗਲੇ ਨੂੰ ਆ ਬਾਲਟੀ ਦੁੱਧ ਦੀ ਤਾਂ ਮਿਲੇ, ਰੂਹ ਤਾਂ ਖੁਸ਼ ਹੋਵੇ ਅਗਲੇ ਦੀ। ਇਹ ਹੁਣ ਗਾਹਾਂ ਜਾ ਕੇ ਦੁੱਧ ਦੇ ਸੱਤ ਅੱਠ ਕਿਲੋ ਦਿੱਤਾ, ਉਹਦੇ ਚ ਨੁਕਸਾਨ ਬਾਈ ਆਪਣਾ। ਹੁਣ ਮੈਂ ਮੈਸਾਂ ਵੇਚ ਲੂੰਗਾ, ਕੋਈ ਗੱਲ ਨਹੀਂ, ਇੱਕ ਮਹੀਨਾ ਦੋ ਰੁਪਈਏ ਕਮਾ ਕੇ, ਤੇ ਉਹ ਗਾਹਾਂ ਮੇਰਾ ਨਾਮ ਕਿੰਨਾ ਖਰਾਬ ਕਰਨਗੀਆਂ, ਤੇ ਦੂਜਾ ਨੰਬਰ ਅਗਲੇ ਦੀ ਆਤਮਾ ਕਿੰਨੀ ਦੁਖੂਗੀ, ਉਹਦੇ ਨਾਲ ਆਪਣੀ ਘਟਦੀ ਹੈ। ਤਾਂ ਕਰਕੇ ਆਪਾਂ ਹਜੇ ਇਸ ਗੱਲ ਨੂੰ ਇਹ ਕਹਿ ਰਹੇ ਹਾਂ ਵੀ ਹਜੇ ਇੱਕ ਮਹੀਨਾ, ਤੀਜੇ ਚੌਥੇ ਮਹੀਨੇ ਤੱਕ ਮੈਸਾਂ ਨਹੀਂ ਵਧੀਆ ਲਿਕੜਦੀਆਂ, ਉਹਨਾਂ ਟਾਈਮ ਆਪਾਂ ਨੂੰ ਹਜੇ ਰੁਕਣ ਦਾ ਫਾਇਦਾ ਹੈ। ਬਾਕੀ ਜੇ ਤੁਹਾਨੂੰ ਮੱਝ ਤੁਹਾਡੇ ਏਰੀਏ ਚੋਂ ਆਲੇ ਦੁਆਲੇ ਤੋਂ ਤੁਰ ਫਿਰ ਕੇ ਮਿਲਦੀ ਹੈ, ਤਾਂ ਤੁਸੀਂ ਆਪਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਮੈਂਸ ਲੈ ਲਓ, ਕੋਈ ਡਰ ਨਹੀਂ। ਪਰ ਆਪਦੇ ਏਰੀਏ ਚੋਂ ਤੁਰ ਫਿਰ ਕੇ ਮੈਂਸ ਲੈ ਲਓ। ਜਿਹੜਾ ਹੁਣ ਆਪਾਂ ਕੱਲੇ ਹਰਿਆਣਾ ਹਰਿਆਣਾ ਕਰੀ ਜਾਂਦੇ ਵੀ ਹਰਿਆਣੇ ਦੀਆਂ ਝੋਟੀਆਂ, ਉਹ ਟੌਪ ਕਲਾਸ ਹੁਣ ਨਹੀਂ ਲਿਕੜ ਰਿਹਾ ਮਾਲ ਜਿਵੇਂ ਦੀ ਆਪਾਂ ਭਾਲਦੇ ਹਾਂ। ਹੁਣ ਮੱਝ ਟਾਈਪ ਲਿਕੜ ਰਹੀ ਹੈ, ਜਿਵੇਂ ਆਹ ਹੈ, ਇਸ ਲੋਟ ਦੀਆਂ ਮੋਟੇ ਸਿੰਗਾਂ ਵਾਲੀਆਂ ਲਾ ਲਓ, ਗੋਲ ਮੱਝ ਟਾਈਪ ਦੀ ਮੱਝ ਲਿਕੜ ਰਹੀ ਹੈ। ਹੁਣ ਐ ਨਹੀਂ ਪਤਾ ਇਹ ਕਿਹੜੇ ਏਰੀਏ ਦੀਆਂ ਆ ਰਹੀਆਂ ਨੇ ਕਿਹੜੇ ਨਾ। ਨਾ ਤਾਂ ਆ ਕੇ ਸਾਲੀਆਂ ਦੁੱਧੇ ਕਰਦੀਆਂ ਨੇ ਤੇ ਨਾ ਇਹ ਆ ਕੇ ਰੂਹ ਜੀ ਖੁਸ਼ ਕਰਦੀਆਂ ਨੇ, ਤੇ ਜਿਹਦੇ ਕਾਰਨ ਆਪਣਾ ਮਨ ਨਹੀਂ ਸੰਤੁਸ਼ਟ ਹੈਗਾ। ਤਾਂ ਕਰਕੇ ਆਪਾਂ ਹਜੇ ਕੰਮ ਰੱਖਿਆ ਰੋਕ, ਤੇ ਜਦੋਂ ਚਲਾਵਾਂਗੇ ਜੇ ਮਿਲਣਗੀਆਂ ਵਧੀਆ ਝੋਟੀਆਂ ਤਾਂ ਲਿਆਵਾਂਗੇ, ਨਹੀਂ ਬਈ ਹਜੇ ਆਪਾਂ ਵੀਹ ਦਿਨ ਆਪਦਾ ਕੰਮ ਰੋਕ ਕੇ ਫੇਰ ਲਿਆ ਲਾਂਗੇ। ਆਪਣੇ ਕਿਹੜਾ ਮਗਰ ਪੈ ਰਿਹਾ ਕੋਈ ਵੀ। ਜੇ ਕਿਸੇ ਦੇ ਜਾਊਗੀ ਅਗਲੇ ਦੀ ਆਤਮਾ ਸੰਤੁਸ਼ਟ ਹੋਵੇ। ਅਗਲਾ ਸਵੇਰੇ ਉੱਠਣ ਸਾਰ ਬੱਚਾ ਛੱਡ ਕੇ ਜਦੋਂ ਧਾਰ ਚੋਂਦਾ, ਦੁੱਧ ਤਿੰਨ ਕਿਲੋ ਬਾਲਟੀ 'ਚ ਪੈਂਦਾ, ਅਗਲਾ ਗਾਲਾਂ ਕੱਢਦਾ ਬਈ। ਹੁਣ ਅਸੀਂ ਵੀ ਝੇਲਣ ਲੱਗ ਰਹੇ ਹਾਂ, ਦੋ ਤਾਂ ਆਹ ਟੰਗੇ ਪਏ ਨੇ ਦੇਖ ਪਿੱਛੇ ਤੁਹਾਡੇ ਹੈਂ ਬੱਚੇ ਮਰੇ ਵਾਲੀਆਂ, ਤੇ ਸਾਡੀ ਆਪਦੀ ਵੀ ਆਤਮਾ ਸੰਤੁਸ਼ਟ ਨਹੀਂ ਹੈਗੀ, ਜਿਹਦੇ ਕਰਕੇ ਆਪਾਂ ਹਜੇ ਕੰਮ ਰੋਕ ਰੱਖਿਆ। ਤੇ ਜਦੋਂ ਹੁਣ ਆਣਗੀਆਂ ਮੱਝਾਂ, ਉਦੋਂ ਤੁਹਾਨੂੰ ਅਪਡੇਟ ਵੀ ਦਵਾਂਗੇ, ਦੱਸਾਂਗੇ ਵੀ ਵੀ ਹਾਂ ਹੁਣ ਮੱਝਾਂ ਆ ਗਈਆਂ ਜੀ। ਇਹ ਆਪਾਂ ਨੇ ਹਜੇ ਆਪਦੇ ਘਰਾਂ ਦੁੱਧ ਲਾ ਲੀਆਂ। ਇੱਧਰ ਦੀ ਆਜੋ ਜੀ, ਇੱਧਰ ਦੀ ਐਵੇਂ ਦੁੱਧ ਤੇ ਲਾ ਰੱਖੀਆਂ ਨੇ ਆਪਾਂ ਹੁਣ ਮੱਝਾਂ ਇਹ ਵੀ ਹਜੇ ਆਪਾਂ ਰੁੱਕ ਕੇ ਮੈਸਾਂ ਲਿਆਵਾਂਗੇ ਤੇ ਦੱਸਾਂਗੇ ਤੁਹਾਨੂੰ ਨਵੀਂ ਅਪਡੇਟ। ਤੇ ਹਜੇ ਕੋਈ ਫਾਇਦਾ ਨਹੀਂ ਮੈਂਸ ਪਾਉਣ ਦਾ, ਨਾ ਮੈਂਸ ਲਿਆਉਣ ਦਾ, ਕਿਉਂ ਜਿਹੜੀ ਹੁਣ ਹੁਣ ਆਹ ਮੱਝ ਟੈਪ ਹੈ, ਹੁਣ ਇਹ ਤੇ ਕਿਵੇਂ ਲਾਉਂਗੇ ਬਾਈ ਤੁਸੀਂ ਡੇਢ ਇੱਕ ਸੱਠ? ਚਲੋ ਅਸੀਂ ਤਾਂ ਜਦੋਂ ਇਕੱਠੀਆਂ ਲੈਂਦੇ ਹਾਂ ਉਦੋਂ ਕੋਈ ਮੈਂਸ ਮਹਿੰਗੀ ਵੀ ਲਈ ਜਾਂਦੀ ਹੈ, ਕੋਈ ਮੈਂਸ ਸਸਤੀ ਵੀ ਲਈ ਜਾਂਦੀ ਹੈ, ਹਨਾ। ਪਰ ਹੁਣ ਇਹ ਵੀ ਸਾਡਾ ਮਨ ਨਹੀਂ ਮੰਨਦਾ ਇਸ ਚੀਜ਼ ਨੂੰ ਵੀ ਅਗਲੇ ਦੇ ਯਾਰ ਰੁਪਈਏ ਵੀ ਲੱਗਣ, ਤਾਂ ਅਗਲੇ ਨੇ ਤਾਂ ਇੱਕ ਡੰਗਰ ਲੈਣਾ ਹੁੰਦਾ। ਹੁਣ ਅਸੀਂ ਤਾਂ ਇਕੱਠੇ ਪੰਦਰਾਂ ਚੱਕ ਲਏ, ਪੰਦਰਾਂ ਚੋਂ ਜਿਹੜੀਆਂ ਚੰਗੀਆਂ ਚੁੰਗੀਆਂ ਵਿਕ ਜਾਂਦੀਆਂ ਨੇ, ਕੋਈ ਘਰੇ ਰੁਕ ਜਾਂਦੀ ਹੈ, ਕੋਈ ਘਾਟਾ ਵਾਧਾ ਕਰਕੇ ਵੇਚ ਲੈਂਦੇ। ਹੁਣ ਸਾਡਾ ਤਾਂ ਇਹ ਧੰਦਾ ਹੋ ਗਿਆ। ਪਰ ਜਿੰਨਾ ਹੁਣ ਇਸ ਕੰਮ 'ਚ ਮੰਨ ਲਓ ਅਗਲਾ ਯਕੀਨ ਅੰਨਾ ਕਰਕੇ ਆਉਂਦਾ ਆਪਣੇ ਵੀ ਬਾਈ ਅਸੀਂ ਤਾਂ ਤੇਰੇ ਤੋਂ ਹੀ ਲੈਣੀ ਆ, ਤੇਰੇ ਤੋਂ ਹੀ ਲੈਣੀ ਆ, ਪਰ ਅੱਗੇ ਜਾ ਕੇ ਅਗਲੇ ਦਾ ਮਨ ਟੁੱਟ ਜਾਂਦਾ ਇਸ ਚੀਜ਼ ਤੋਂ। ਕਿਉਂ ਜਦੋਂ ਹੁਣ ਦੁੱਧ 'ਚ ਸੰਤੁਸ਼ਟ ਨਾ ਹੋਇਆ, ਫਿਰ ਉੱਥੇ ਅਗਲਾ ਕਹਿੰਦਾ ਯਾਰ ਊਈਂ ਰੇਡੂ ਰੇਡੂ ਲਾ ਰੱਖਦੀ, ਇੰਨਾ ਯਕੀਨ ਕਰਿਆ ਬਾਈ ਯਾਰ ਤੇਰੇ ਤੇ, ਮੈਂ ਇਸ ਤਾਂ ਦੁੱਧ ਸੱਤ ਅੱਠ ਕਿਲੋ ਦੇ ਰਹੀ ਆ ਬਾਈ ਯਾਰ, ਹੁਣ ਇਹਦਾ ਕੀ ਕਰੀਏ, ਕਿਵੇਂ ਕਰ। ਉੱਥੇ ਆਪਾਂ ਨੇ ਤਾਂ ਕਮਾਇਆ ਹੁੰਦਾ ਉਹੀ ਪੰਜ ਚਾਰ ਹਜ਼ਾਰ ਰੁਪਈਆ, ਉੱਥੇ ਖਰਾਬ ਕੌਣ ਹੁੰਦਾ, ਬਦਨਾਮ ਆਪਾਂ। ਇਸ ਕਰਕੇ ਆਪਾਂ ਨੇ ਇਹੀ ਜਿਹੜਾ ਵੀ ਆਪਾਂ ਕੰਮ ਕਰਿਆ, ਹਰੇਕ ਕੰਮ 'ਚ ਆਪਾਂ ਮੁੜਿਆ, ਆਪਦਾ ਕੰਮ ਇਹ ਨਹੀਂ ਸੋਚ ਕੇ ਕਰਿਆ ਵੀ ਯਾਰ ਕਮਾਈ ਹੁੰਦੀ ਹੈ ਕਰ ਲਾ ਕਮਾਈ, ਆਹੀ ਚਾਰ ਦਿਨ ਨੇ ਕਰ ਲਾ ਕਮਾਈ। ਆਪਾਂ ਲੰਮਾ ਚੱਲਣਾ, ਸਦਾ ਕੰਮ ਆਪਦਾ ਕਾਇਮ ਰੱਖਣਾ, ਕਿਸੇ ਵੇਲੇ ਵੀ ਨਾਂ ਖਰਾਬ ਨਹੀਂ ਕਰਨਾ। ਕਿਉਂਕਿ ਬਈ ਮੇਰਾ ਇਹੋ ਜਿਹਾ ਮਨ ਨਹੀਂ ਹੈਗਾ ਵੀ ਮੈਂ ਆਪਦੀ ਕਮਾਈ ਖਾਤਰ ਕਿਸੇ ਦਾ ਰੁਪਈਆ ਖਰਾਬ ਕਰਾਵਾਂ। ਜਿੰਨਾ ਟਾਈਮ ਕਰਾਂਗੇ ਸਾਫ਼ ਸੁਥਰਾ ਕਰਾਂਗੇ। ਜਿੱਦਣ ਛੱਡਣ ਤੇ ਮੌਕਾ ਆ ਗਿਆ, ਬੇਈਮਾਨੇ ਵਾਲਾ ਆਪਣੇ ਮਨ 'ਚ ਜਾ ਗਿਆ ਵੀ ਅੱਜ ਆਪਾਂ ਬੇਈਮਾਨਾ ਕਰਨਾ, ਉਦਣ ਆਪਾਂ ਚਾਹੇ ਆਪਣਾ ਕੰਮ ਜਮੀ ਛੱਡ ਦਈਏ। ਤੇ ਆਪਾਂ ਧੰਨ ਗੁਰੂ ਰਾਮਦਾਸ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿੰਦੇ ਆ ਵੀ ਆਪਦੇ ਕਨੀਓ ਕਿਸੇ ਨਾਲ ਮਾੜੀ ਨਾ ਅੱਜ ਕਰੀਏ, ਨਾ ਕੱਲ ਕਰੀਏ, ਨਾ ਠੱਗੀ ਨਾ ਠੋਰੀ, ਨਾ ਅੱਜ ਮਾਰੀਏ ਨਾ ਕੱਲ। ਨਾ ਆਪਾਂ ਇਹ ਗੱਲ ਕਹੀਏ ਵੀ ਮੇਰੀ ਮੈਂਸ ਜੀ ਪੰਦਰਾਂ ਕਿਲੋ ਦੁੱਧ ਨਾਪ ਕੇ ਲੈ ਜਾਓ, ਵੀਹ ਕਿਲੋ ਨਾਪ ਕੇ ਲੈ ਜਾਓ। ਜਿੱਦਣ ਹੋਊਗਾ ਜਿੰਨਾ ਹੋਊਗਾ ਉਹ ਦੱਸਾਂਗੇ ਆਪਾਂ। ਹੁਣ ਗੱਭਣ ਮੈਂਸ ਦੀ ਕਿਵੇਂ ਕਿਵੇਂ ਤਸੱਲੀ ਦੇ ਦਈਏ ਬਾਈ? ਹੁਣ ਮੈਸਾਂ ਦਾ ਕਈ ਵੀਹ ਵੀਹ ਕਿਲੋ ਕਹਿ ਕੇ ਦਿੰਦੇ ਨੇ ਸਾਨੂੰ। ਅਸੀਂ ਆਪੇ ਮਤਲਬ ਬਹੁਤ ਨਜਾਇਜ਼ ਇਸ ਕੰਮ ਤੋਂ, ਬਹੁਤ ਨਜਾਇਜ਼ ਦਿਮਾਗ ਐ ਖਰਾਬ ਹੋਇਆ ਪਿਆ ਵੀ ਇਹਨੂੰ ਕਿਵੇਂ ਚਲਾਈਏ, ਕਿੱਥੋਂ ਮੈਸਾਂ ਲਿਆਈਏ ਯਾਰ, ਕਿਵੇਂ ਕਰੀਏ। ਤੇ ਮੈਸਾਂ ਅੱਗੇ ਜਿੱਥੋਂ ਆਪਾਂ ਹਰਿਆਣੇ ਚੋਂ ਤੁਰ ਫਿਰ ਕੇ ਅੱਗੇ ਟੋਬਿਆਂ ਚੋਂ ਕੱਢ ਕੇ ਕੱਚੇ ਕਿੱਲਿਆਂ ਤੋਂ ਮੈਸਾਂ ਲੰਦੇ ਤੇ ਉਹ ਹੁਣ ਉੱਥੇ ਸੂਆ ਨਹੀਂ ਹੈਗਾ, ਉੱਥੋਂ ਦੀ ਜੰਮ ਪਲ ਕੋਈ ਮੈਂਸ ਨਹੀਂ ਹੈਗੀ। ਉਹ ਲਿਕੜਨਗੀਆਂ ਹੁਣ ਅੱਗੇ ਤੀਜੇ ਚੌਥੇ ਮਹੀਨੇ, ਪੰਜਵੇਂ ਮਹੀਨੇ ਜਾ ਕੇ, ਮਹੀਨਾ ਡੇਢ ਮਹੀਨਾ ਰੁੱਕ ਕੇ ਉਦੋਂ ਫਿਰ ਚੰਗੀਆਂ ਝੋਟੀਆਂ ਲਿਕੜ ਜਾਣਗੀਆਂ। ਹੁਣ ਉਧਰ ਵੀ ਪੱਕੇ ਕਿੱਲਿਆਂ ਤੇ ਉਹਨਾਂ ਨੂੰ ਮੈਸਾਂ ਖੜਾਉਣੀਆਂ ਪੈਂਦੀਆਂ ਨੇ, ਕਿਉਂ ਜਦੋਂ ਗਾਹਕ ਆਉਂਦਾ ਉਹਨੂੰ ਤਾਂ ਚੀਜ਼ ਦੇਣੀ ਹੈ, ਜਿਹੜੀ ਚੀਜ਼ ਦੀ ਮੰਗ ਹੈ ਉਹ ਚੀਜ਼ ਨੇ ਤਾਂ ਵੇਚਣਾ ਹੀ ਹੈ, ਉਹਦੀ ਮੰਗ ਹੈ ਜਿਹੜੀ ਚੀਜ਼ ਦੀ, ਉਹਨਾਂ ਨੂੰ ਲਿਆਉਣੀਆਂ ਪੈਂਦੀਆਂ ਨੇ। ਮਜਬੂਰੀ ਹੈ, ਜਿੰਨੇ ਵੀ ਵਪਾਰ ਆਪਣਾ ਵਪਾਰ ਕਰਦੇ ਨੇ ਮੱਝਾਂ ਦਾ, ਉਹਨਾਂ ਦੀ ਮਜਬੂਰੀ ਹੈ, ਚੰਗੀ ਮਾੜੀ ਉਹਨਾਂ ਨੇ ਆਪਦੇ ਕਿੱਲੇ ਤੇ ਖੜਾਉਣੀ ਹੈ। ਪਰ ਹੁਣ ਮੈਂਸ ਮਾੜੀ ਲਿਕੜਦੇ ਜਾ ਕੇ, ਉਹ 'ਚ ਦੇਖੋ ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ। ਪਰ ਹਾਂ, ਜਿਵੇਂ ਆਪਾਂ ਨੂੰ ਪਤਾ ਹੈ ਵੀ ਹਾਂ ਯਾਰ ਹੁਣ ਨਹੀਂ ਟਾਈਮ ਸਹੀ ਹੈਗਾ, ਹੁਣ ਟਾਈਮ ਸੇਫ ਨਹੀਂ ਹੈਗਾ, ਉਦੋਂ ਆਪਾਂ ਬੰਦ ਕਰ ਦੋ। ਹੁਣ ਆਪਾਂ ਰੱਖਿਆ ਰੋਕ, ਅੱਗੇ ਲਿਆਵਾਂਗੇ ਤਾਂ ਤੁਹਾਨੂੰ ਨਵੀਂ ਵੀਡੀਓ ਤੇ ਅਪਡੇਟ ਦਵਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਜਿਹੜੇ ਨਵੇਂ ਮੁੰਡੇ ਨੇ ਉਹ ਦੇਖ ਕੇ ਵਿਚਾਰੇ ਆਪਦਾ ਨੁਕਸਾਨ ਨਾ ਕਰਾਉਣ। ਜੇ ਲੈਣੀ ਆ ਤਾਂ ਆਪਦੇ ਏਰੀਏ 'ਚੋਂ ਤੁਰ ਫਿਰ ਕੇ ਚੈੱਕ ਕਰਕੇ ਤਸੱਲੀ ਕਰਕੇ ਮੈਂਸ ਲਓ। ਤੇ ਹਜੇ ਤੁਸੀਂ ਇੱਕ ਮਹੀਨਾ ਡੇਢ ਮਹੀਨਾ ਆਪਦੀ ਸਮਝ ਨਾਲ ਮੈਂਸ ਲਓ ਤੇ ਅੱਗੇ ਤੁਹਾਡੀ ਮਰਜ਼ੀ ਹੈ। ਮੈਂ ਤੁਹਾਡਾ ਆਪਣਾ ਭਾਈ ਹਾਂ। ਸਤਿ ਸ਼੍ਰੀ ਅਕਾਲ।
ਇਹ।